Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਤੁਸੀਂ ਵੱਡੇ ਵੱਡੇ ਚੈਨਲਾਂ ਤੇ ਵੀ ਸਫਰੇ ਸ਼ਹਾਦਤ ਜਿਹੜਾ ਪ੍ਰੋਗਰਾਮ ਚੱਲਦਾ ਦੇਖਦੇ ਹੋ, ਉਹਦੀ ਜਿਹੜੀ ਸ਼ੁਰੂਆਤ ਕਦੋਂ ਹੁੰਦੀ ਹੈ, ਕਿਵੇਂ ਕਿਵੇਂ ਖੋਜ ਹੁੰਦੀ ਹੈ, ਸਾਡੇ ਵਿੱਚ ਅੱਜ ਤੁਸੀਂ ਇਹਨਾਂ ਨੂੰ ਅਕਸਰ ਸਾਡੇ ਜੀ ਸਟਾਰ ਟੀਵੀ ਤੇ ਉਹ ਤੇ ਹੋਰ ਵੀ ਚੈਨਲਾਂ ਉੱਤੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹੋਏ, ਸਾਂਝੇ ਕਰਦੇ ਹੋਏ ਜ਼ਰੂਰ ਦੇਖਦੇ ਹੋ। ਅੱਜ ਸਮਾਗਮ ਇੱਕ ਸੋਲਾਂ ਤਰੀਕ ਨੂੰ ਸਮਾਗਮ ਰੱਖਿਆ ਗਿਆ, ਕਿਵੇਂ ਰੂਪਰੇਖਾ ਹੋਏਗੀ ਆਪਾਂ ਜਾਣਕਾਰੀ ਲੈਂਦੇ ਹਾਂ ਜੀ। ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਕਿਵੇਂ ਕਿਵੇਂ ਰੂਪਰੇਖਾ ਜਿਹੜੀ ਹੈ ਸੋਲਾਂ ਤਰੀਕ ਦੇ ਸਮਾਗਮ ਦੀ ਰਹੇਗੀ?
ਗੁਰੂ ਕੀ ਸੰਗਤ ਜੀਓ, ਜਿਸ ਸਥਾਨ ਦੀ ਇਹ ਜ਼ਿਕਰ ਜਿਸ ਸਥਾਨ ਦਾ ਹੋ ਰਿਹਾ, ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਛੰਨ ਬਾਬਾ ਕੁਮਾ ਮਾਸ਼ਕੀ ਜੀ, ਪਿੰਡ ਚੱਕ ਢੇਰਾ, ਜ਼ਿਲ੍ਹਾ ਰੋਪੜ। ਇਸ ਸਥਾਨ ਤੇ ਦਾਦੀ ਮਾਂ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁਮਾ ਮਾਸ਼ਕੀ ਦੇ ਕੋਲ ਸੱਤ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਦੀ ਇੱਕ ਰਾਤ ਬਤੀਤ ਕੀਤੀ ਸੀ। ਇਸ ਸਥਾਨ ਦੀ ਖੋਜ ਦੋ ਹਜ਼ਾਰ ਚਾਰ ਈਸਵੀ ਦੇ ਵਿੱਚ ਹੋਈ ਤੇ ਇਸ ਸਥਾਨ ਦੇ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਜਿਹੜਾ ਬਾਰਾਂ ਜੁਲਾਈ ਦੋ ਹਜ਼ਾਰ ਸੱਤ ਈਸਵੀ ਨੂੰ ਹੋਇਆ। ਸੋਲਾਂ ਜੁਲਾਈ ਦੋ ਹਜ਼ਾਰ ਸੱਤ ਈਸਵੀ ਨੂੰ ਪਹਿਲੀ ਵਾਰੀ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ ਤੇ ਉਹ ਜਿਹੜਾ ਸੰਗਰਾਂਦ ਦਾ ਦਿਹਾੜਾ ਅਸੀਂ ਇੱਥੇ ਮਨਾਉਂਦੇ ਹਾਂ, ਸਾਰੀ ਪ੍ਰਬੰਧਕ ਕਮੇਟੀ, ਸਾਰਾ ਇਲਾਕਾ, ਦੂਰ ਦੁਰੇਡੇ ਤੋਂ ਸੰਗਤ ਆਉਂਦੀ ਆ, ਉਹ ਪਹਿਲੇ ਸਾਲ ਤੋਂ ਹੀ ਮਨਾਉਂਦੇ ਹਾਂ ਇਸ ਸਥਾਨ ਦੀ ਸਥਾਪਨਾ ਦਿਵਸ ਵਜੋਂ। ਸੋ ਐਤਕੀ ਗੁਰੂ ਕੀ ਸੰਗਤ ਇਹ ਜਿਹੜਾ ਉੱਨੀਵਾਂ ਸਮਾਗਮ ਆ, ਇਸ ਸਥਾਨ ਨੂੰ ਪ੍ਰਗਟ ਹੋਇਆਂ ਨੂੰ ਉੱਨੀ ਸਾਲ ਹੋ ਚੁੱਕੇ ਨੇ ਤੇ ਉਹਦੇ ਵਿੱਚ ਇਹ ਥੋੜ੍ਹਾ ਜਿੱਲੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਆਉਂਦੇ ਆ, ਛੇ ਸੱਤ ਅੱਠ ਪੋਹ ਦਾ ਵੱਡਾ ਜੋੜ ਮੇਲ ਹੁੰਦਾ, ਉਦੋਂ ਉਹ ਗੰਭੀਰਤਾ ਵਾਲਾ ਹੁੰਦਾ, ਬੈਰਾਗ ਵਾਲਾ ਹੁੰਦਾ, ਉਹਨਾਂ ਦੀ ਸ਼ਹਾਦਤ ਸਾਹਮਣੇ ਆਉਂਦੀ ਹੈ। ਤੇ ਇਹ ਜਿਹੜਾ ਸਥਾਪਨਾ ਦਿਵਸ ਆ, ਇੱਥੇ ਥੋੜ੍ਹਾ ਜਿਹੜਾ ਮਾਹੌਲ ਆ ਉਹ ਖੁਸ਼ੀ ਦੀ ਲਹਿਰ ਵਾਲਾ ਹੁੰਦਾ ਕਿ ਉਹਨਾਂ ਸ਼ਹੀਦਾਂ ਦੇ ਸਥਾਨ ਵੀ ਪ੍ਰਗਟ ਹੋਏ ਆ। ਤੇ ਇੱਥੇ ਫਿਰ ਅਸੀਂ ਪਹਿਲੇ ਸਾਲ ਤੋਂ ਹੀ ਮਾਲ ਪੂੜਿਆਂ ਦਾ ਲੰਗਰ, ਖੀਰ ਦਾ ਲੰਗਰ, ਗੁਰੂ ਪਾਤਸ਼ਾਹ ਮਹਾਰਾਜ ਦੇ ਘਰ ਦਾ ਕੀਰਤਨ, ਢਾਡੀ ਵਾਰਾਂ, ਉਹ ਜਿਹੜਾ ਸਮਾਗਮ ਆ ਉਹ ਸੋਲਾਂ ਨੂੰ ਸਾਵਣ ਦੀ ਸੰਗਰਾਂਦ ਦਾ, ਇਸ ਇਲਾਕੇ 'ਚ ਵੀ ਮੰਨਿਆ ਵੀ ਜਾਂਦਾ ਵੀ ਪੂੜਿਆਂ ਵਾਲੀ ਸੰਗਰਾਂਦ ਆਏ, ਤੇ ਉਹਦੇ ਵਿੱਚ ਕੀਰਤਨ ਹੋਵੇਗਾ ਬੀਬੀ ਕਮਲਜੀਤ ਕੌਰ, ਦਸ ਵਜੇ ਸਮਾਗਮ ਆਰੰਭ ਹੋਵੇਗਾ। ਉਦੋਂ ਬਾਅਦ ਬੀਬੀ ਕਿਰਨਜੀਤ ਕੌਰ ਢਾਡੀ ਜੱਥਾ, ਉਹਨਾਂ ਦੇ ਪਿਤਾ ਬਲਵਿੰਦਰ ਸਿੰਘ ਜੀ ਵਾਰਾ ਸਿੱਖ ਕੌਮ ਦੇ ਸ਼ਹੀਦ ਹੋਏ ਨੇ, ਉਹ ਸ਼ਹੀਦ ਦੀ ਧੀ ਹੈ, ਉਹਨਾਂ ਵੱਲੋਂ ਢਾਡੀ ਵਾਰਾਂ ਹੋਣਗੀਆਂ ਤੇ ਤਕਰੀਬਨ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਿਨ ਦੇ ਸਮਾਗਮ ਹੋਵੇਗਾ ਦੁਪਹਿਰ ਤਾਈਂ। ਇਹਦੀ ਮੇਨ ਰੂਪ ਰੇਖਾ ਇਹੀ ਹੁੰਦੀ, ਹਰ ਸਾਲ ਦਸ ਵਜੇ ਆਰੰਭ ਹੁੰਦਾ, ਸਾਵਣ ਦੀ ਸੰਗਰਾਂਦ ਨੂੰ ਸੋਲਾਂ ਤਰੀਕ ਨੂੰ, ਤੇ ਦੋ ਵਜੇ ਦੇ ਕਰੀਬ ਇਹਦੀ ਸਮਾਪਤੀ ਹੁੰਦੀ ਆ। ਤੇ ਇਹਦੀ ਰੂਪਰੇਖਾ ਗੁਰੂ ਕੀ ਸੰਗਤ ਇਹੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਇੱਥੇ ਇਸ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਇਹ ਸਾਡੇ ਸਾਰੇ ਪ੍ਰਬੰਧਕਾਂ ਵੱਲੋਂ, ਇੱਥੋਂ ਦੇ ਮੁੱਖ ਸੇਵਾਦਾਰਾਂ ਵੱਲੋਂ, ਸਾਰਿਆਂ ਵੱਲੋਂ ਗੁਰੂ ਕੀ ਸੰਗਤ ਨੂੰ ਇਹੀ ਨਿਮਰਤਾ ਸਹਿਤ ਬੇਨਤੀ ਹੈ ਕਿ ਪਰਸੋਂ ਨੂੰ ਸਮਾਗਮ ਆ, ਸੋਲਾਂ ਤਰੀਕ ਨੂੰ ਦਸ ਵਜੇ ਆਰੰਭ ਹੋਵੇਗਾ ਤੇ ਡੇਢ ਤੋਂ ਦੋ ਵਜੇ ਦੇ ਕਰੀਬ ਸਮਾਪਤੀ ਹੋਵੇਗੀ। ਇਹਦੀ ਰੂਪਰੇਖਾ ਜਿਹੜੀ ਹਰ ਸਾਲ ਤਿੰਨ ਤਿੰਨ ਘੰਟੇ ਜਾਂ ਚਾਰ ਘੰਟੇ ਦਾ ਇਹ ਸਮਾਗਮ ਹੁੰਦਾ ਦਿਨ ਦਾ, ਤੇ ਇਹ 'ਤੇ ਪਹੁੰਚਣਾ ਗੁਰੂ ਕੀ ਸੰਗਤ ਨੇ। ਤੇ ਇਹੀ ਬੇਨਤੀ ਹੈ ਸਾਰੀ ਸੰਗਤ ਨੂੰ। ਤੇ ਬੁਲਾਈਏ ਫਤਿਹ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਪੂਰੀ ਰੂਪ ਰੇਖਾ ਤੁਹਾਨੂੰ ਦੱਸ ਦਿੱਤੀ ਗਈ ਹੈ ਤੇ ਇੱਕ ਅਪਾਰ ਕਿਰਪਾ ਦੇ ਨਾਲ ਜੀ ਸਟਾਰ ਟੀਮ ਵੱਲੋਂ ਜਿਹੜੇ ਦੂਰ ਦਰਾਡੇ ਬੈਠੇ ਆ, ਦੇਸ਼ਾਂ ਦੇ ਵਿਦੇਸ਼ਾਂ ਵਿੱਚ ਸੰਗਤ ਬੈਠੀ ਆ, ਉਹਨਾਂ ਨੂੰ ਲਾਈਵ ਦਿਖਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਸਭ ਤੋਂ ਵੱਡੀ ਬੇਨਤੀ ਹੈ, ਜਿਵੇਂ ਕਿ ਬਾਬਾ ਜੀ ਨੇ ਵੀ, ਗਿਆਨੀ ਜੀ ਨੇ ਵੀ ਕੀਤੀ ਹੈ, ਅਸੀਂ ਵੀ ਜੀ ਸਟਾਰ ਟੀਮ ਵੱਲੋਂ ਕਰਦੇ ਹਾਂ। ਇਹ ਇਲਾਕੇ ਦਾ ਬਹੁਤ ਵੱਡਾ ਸਮਾਗਮ ਹੈ, ਖੁਸ਼ੀ ਦਾ ਪ੍ਰਤੀਕ, ਜਿਵੇਂ ਕਿ ਦੱਸਿਆ ਬਾਬਾ ਜੀ ਨੇ ਕਿ ਮਾਲਪੂੜੇ ਦਾ ਜਿਹੜਾ ਉਹਦੇ ਨਾਮ ਤੇ ਵੀ ਜਾਣਿਆ ਜਾਂਦਾ, ਤੇ ਤੁਸੀਂ ਉਰੇ ਜ਼ਰੂਰ ਪਹੁੰਚੋ। ਜਿਹੜੇ ਇਲਾਕੇ ਨਿਵਾਸੀ ਹੈ, ਉਰੇ ਆਉਣ ਵਾਸਤੇ ਸਾਧਨ ਵੀ ਹੈਗਾ ਔਰ ਸੜਕ ਹੈ ਜਿਹੜੀ ਬਹੁਤ ਵਧੀਆ ਬਣੀ ਹੋਈ ਹੈ। ਗੁਰਦੁਆਰਾ ਆਲੀਸ਼ਾਨ ਹੈ। ਤੁਸੀਂ ਇਸ ਟਾਈਮ ਮੇਰੇ ਨੇਚਰ ਦੀ ਜਿਹੜੀ ਚਿੜੀਆਂ ਵੀ ਸੁਣ ਜੇ ਸੁਣਦੀਆਂ ਹੋਵੇ ਮੇਰੇ ਮਾਈਕ ਦੇ ਵਿੱਚ ਤਾਂ ਉਹ ਵੀ ਸੁਣਾਈ ਦਿੰਦੀਆਂ। ਔਰ ਇਹ ਬਹੁਤ ਹੀ ਇਕਾਂਤ ਜਗ੍ਹਾ ਦੇਖਣ ਨੂੰ ਮਿਲਦੀ ਹੈ ਤੇ ਤੁਸੀਂ ਵੀ ਜ਼ਰੂਰ ਪਹੁੰਚੋ ਆਉਣ ਵਾਲੀ ਸੋਲਾਂ ਤਰੀਕ ਨੂੰ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਕ।